ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਰਿਊਨਾ ਭੋਲਾ ਦੇ ਕੋਲ ਨਹਿਰ ਤੇ। ਇੱਥੇ ਤੁਹਾਨੂੰ ਦਿਖਾਉਂਦੇ ਹਾਂ ਕਿ ਨਹਿਰ ਨੀਚੇ ਨੂੰ ਲੰਘਦੀ ਹੈ ਤੇ ਚੋਆ ਉੱਪਰ ਨੂੰ ਲੰਘਦਾ ਹੈ। ਤੁਸੀਂ ਵੇਖ ਰਹੇ ਹੋ ਰਿਊਨਾ ਭੋਲਾ ਦੇ ਕੋਲ ਨਹਿਰ ਦੀਆਂ ਤਸਵੀਰਾਂ, ਜਿੱਥੇ ਜਿਹੜੀ ਇਹ ਨਹਿਰ ਹੈ ਇਹ ਲੰਘ ਰਹੀ ਹੈ। ਰਿਊਨਾ ਭੋਲਾ ਦੇ ਕੋਲ ਨਜ਼ਦੀਕ ਜੋ ਚੋਆ ਬਣਿਆ ਹੋਇਆ ਹੈ, ਚੋਏ ਦੀਆਂ ਵੀ ਤਸਵੀਰਾਂ ਤੁਸੀਂ ਵੇਖ ਰਹੇ ਹੋ। ਅੱਗੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ, ਜਿਹੜਾ ਚੋਆ ਉਹ ਉੱਪਰ ਨੂੰ ਲੰਘਦਾ ਹੈ ਤੇ ਨਹਿਰ ਥੱਲੇ ਨੂੰ ਲੰਘ ਰਹੀ ਹੈ। ਅੱਗੇ ਤੇ ਦੇਖੋ ਤਸਵੀਰਾਂ, ਤੁਹਾਨੂੰ ਕਿਤੇ ਵੀ ਜਿਹੜੀ ਇਹ ਨਹਿਰ ਹੈ, ਹੁਣ ਤੇ ਇੱਥੇ ਨਹਿਰ ਦਾ ਪਾਣੀ ਜਾ ਰਿਹਾ, ਇਹ ਥੱਲੇ ਨੂੰ ਜਾ ਰਿਹਾ ਪਾਣੀ। ਆ ਦੇਖੋ, ਨੀਚੇ ਨੂੰ ਜਾ ਰਿਹਾ ਧਰਤੀ ਦੇ ਵਿੱਚ ਨੂੰ, ਜ਼ਮੀਨ ਵਿੱਚ ਨੂੰ। ਤੇ ਅੱਗੇ ਦੇਖੋ, ਅੱਗੇ ਕੋਈ ਪਾਣੀ ਨਹੀਂ ਹੈਗਾ। ਅੱਗੇ ਆ ਗਿਆ ਚੋਆ, ਚੋਆ ਅੱਗੇ ਜੀ। ਆ ਦੇਖੋ ਚੋਆ ਸਾਹਮਣੇ, ਚੋਏ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ ਵੀ ਜਿਹੜਾ ਚੋਆ ਉੱਪਰ ਨੂੰ ਜਾ ਰਿਹਾ ਹੈ ਤੇ ਨਹਿਰ ਦਾ ਪਾਣੀ ਹੈ ਜਿਹੜਾ ਉਹ ਨੀਚੇ ਨੂੰ ਜਾ ਰਿਹਾ ਹੈ। ਪਤਾ ਚੱਲਿਆ ਹੈ ਜਦੋਂ ਇਹ ਨਹਿਰ ਬਣੀ ਸੀ ਉਸ ਟਾਈਮ ਖਵਾਜਾ ਪੀਰ ਚੋਆ ਮਤਲਬ ਇਹ ਬੋਲਿਆ ਸੀ, ਕਹਿੰਦਾ ਭਾਈ ਮੈਂ ਤਾਂ ਉੱਪਰ ਨੂੰ ਜਾਣਾ ਹੈ, ਮੈਂ ਨੀਚੇ ਨੂੰ ਨਹੀਂ ਜਾਣਾ ਹੈਗਾ। ਇਸ ਕਰਕੇ ਜਿਹੜੇ ਉਸ ਸਮੇਂ ਦੇ ਇੰਜੀਨੀਅਰ ਤੇ ਇਹ ਇੰਜੀਨੀਅਰਾਂ ਦੀ ਕਾਢ ਹੈ, ਇੰਜੀਨੀਅਰਾਂ ਦੀ ਦਿਮਾਗ ਦੀ ਗੱਲ ਹੈ, ਇੰਜੀਨੀਅਰਾਂ ਨੇ ਇਸ ਤਰੀਕੇ ਦੇ ਨਾਲ ਬਣਾਇਆ ਗਿਆ। ਜਿਹੜਾ ਪਾਣੀ ਹੈ ਇਹ ਨੀਚੇ ਨੂੰ ਲੰਘ ਰਿਹਾ, ਧਰਤੀ ਦੇ ਵਿੱਚ ਨੂੰ ਲੰਘ ਰਿਹਾ। ਅੱਜ ਇਸ ਦੇ ਤਸਵੀਰਾਂ ਤੁਸੀਂ ਵੇਖ ਰਹੇ ਹੋ। ਜਾ ਕੇ ਪਾਣੀ ਨਿਕਲਦਾ ਹੈ, ਉਹ ਵੀ ਤੁਹਾਨੂੰ ਪਰਲੇ ਪਾਸੇ ਜਾ ਕੇ ਦਿਖਾਉਣੇ ਆ ਵੀ ਅੱਗੇ ਕਿਵੇਂ ਪਾਣੀ ਨਿਕਲ ਰਿਹਾ ਜੀ। ਇਹ ਵੇਖ ਰਹੇ ਹੋ ਤੁਸੀਂ ਤਸਵੀਰਾਂ ਦੂਜੀ ਸਾਈਡ ਦੀਆਂ, ਜਿੱਥੇ ਪਾਣੀ ਨਿਕਲ ਰਿਹਾ ਹੈ। ਇਹ ਦੂਜੇ ਪਾਸੇ ਜਾ ਕੇ ਪਾਣੀ ਨਿਕਲ ਰਿਹਾ ਹੈ। ਇਹ ਤੁਸੀਂ ਤਸਵੀਰਾਂ ਵੇਖ ਰਹੇ ਹੋ। ਤੁਹਾਨੂੰ ਫੇਰ ਵਿਖਾ ਦਿੰਦੇ ਹਾਂ ਕਿ ਕਿ ਇੰਜੀਨੀਅਰਾਂ ਦੀ ਜਿਹੜੇ ਦਿਮਾਗ ਦੀ ਕਾਢ ਹੈ, ਉਹਨਾਂ ਨੂੰ ਸਲੂਟ ਕਰਨਾ ਬਣਦਾ ਹੈ। ਆ ਦੇਖੋ, ਤੁਸੀਂ ਚੋਏ ਦੀਆਂ ਤਸਵੀਰਾਂ ਵੇਖ ਸਕਦੇ ਹੋ। ਚੋਆ ਉੱਪਰ ਨੂੰ ਲੰਘ ਰਿਹਾ ਹੈ, ਨਹਿਰ ਨੀਚੇ ਨੂੰ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦੇਣਾ।